ਬਹੁਤ ਜ਼ਰੂਰਤ ਸੀ ਸਾਨੂੰ ਸਿਰ ਇਕੱਠੇ ਕਰਨ ਦੀ, ਕਿਉਂਕਿ ਜਿੰਨਾ ਚਿਕਰ ਸਾਡਾ ਇਕੱਠ ਨਹੀਂ ਹੁੰਦਾ, ਓਨਾ ਚਿਕਰ ਸਾਡਾ ਕੋਈ ਮਸਲਾ ਹੱਲ ਨਹੀਂ ਹੁੰਦਾ। ਕਿਉਂਕਿ ਅੱਜ ਵੋਟ ਦਾ ਰਾਜ ਹੈ ਤੇ ਜੇ ਅਸੀਂ ਆਪਣੇ ਘਰਾਂ ਦੇ ਵਿੱਚ ਵੜ ਕੇ ਜਾਂ ਸਰਕਾਰਾਂ ਤੋਂ ਡਰ ਕੇ ਅਸੀਂ ਆਪਣੀਆਂ ਵੋਟਾਂ ਨਾ ਪਾਈਏ, ਨਾ ਬਣਾਈਏ, ਤੇ ਅੱਜ ਆ ਸਾਨੂੰ ਦਿਨ ਵੇਖਣੇ ਪਏ ਆ। ਅੱਜ ਜੇ ਹਰਿਆਣਾ ਸਰਕਾਰ ਵੱਲੋਂ ਸ਼੍ਰੋਮਣੀ ਕਮੇਟੀ ਜਾਂ ਹਰਿਆਣਾ ਕਮੇਟੀ ਅਲੱਗ ਕਵਾਂ, ਉਹਨੂੰ ਅਲੱਗ ਕੀਤਾ ਗਿਆ ਜਾਂ ਸਾਡੇ ਆਗੂਆਂ ਨੇ ਉਹਨੂੰ ਅਲੱਗ ਕਰਾਇਆ, ਪਰ ਕੀ ਅੱਜ ਸਾਨੂੰ ਉਹਦਾ ਕੋਈ ਫਾਇਦਾ ਹੋਇਆ? ਕਿਉਂ ਨਹੀਂ ਫਾਇਦਾ ਹੋਇਆ? ਕਿਉਂਕਿ ਅਸੀਂ ਹਾਂ ਦਾ ਨਾਅਰਾ ਨਹੀਂ ਮਾਰਦੇ। ਅਸੀਂ ਅਲੱਗ ਤੇ ਜ਼ਰੂਰ ਕਰਵਾਤੀ ਆ, ਪਰ ਅਸੀਂ ਇਹਦੇ ਵਿੱਚ ਦਖਲ ਅੰਦਾਜ਼ੀ ਨਹੀਂ ਕਰ ਰਹੇ। ਅੱਜ ਜੋ ਸਰਕਾਰ ਕਹਿੰਦੀ ਆ ਹਰਿਆਣਾ ਕਮੇਟੀ ਨੂੰ, ਉਸੇ ਤਰੀਕੇ ਦੇ ਨਾਲ ਹਰਿਆਣਾ ਕਮੇਟੀ ਚੱਲ ਰਹੀ ਆ। ਤੇ ਜੇ ਅਸੀਂ ਘਰਾਂ ਦੇ ਵਿੱਚ ਬੈਠ ਕੇ ਇਸੇ ਤਰ੍ਹਾਂ ਹੀ ਝੁਰਦੇ ਰਹੇ ਤੇ ਫਿਰ ਉਹ ਪੰਜਾਬ ਵਾਲਾ ਹਾਲ ਹੋਵੇਗਾ। ਕਿਉਂਕਿ ਅਸੀਂ ਹਰਿਆਣਾ ਕਮੇਟੀ ਕਿਉਂ ਅਲੱਗ ਕੀਤੀ ਸੀ ਕਿ ਅਸੀਂ ਕੁਝ ਨਾ ਕੁਝ ਵੱਖਰਾ ਕਰ ਸਕੀਏ, ਕੁਝ ਨਾ ਕੁਝ ਅਲੱਗਾ ਕਰ ਸਕੀਏ, ਅਸੀਂ ਸਿੱਖੀ ਨੂੰ ਜਾਗਰੂਕ ਕਰ ਸਕੀਏ। ਪਰ ਅੱਜ ਫੇਰ ਉਹੀ ਉਲਟ ਹੋ ਗਿਆ। ਕਿਉਂ ਉਲਟ ਹੋ ਗਿਆ? ਆ ਸਾਡੇ ਕਾਰਨਾਂ ਕਰਕੇ, ਸਾਡੀ ਫੁੱਟ ਕਰਕੇ। ਅਸੀਂ ਵੰਡੀਆਂ ਵਿੱਚ ਵੰਡੇ ਹੋਏ ਆ। ਕੋਈ ਕਹਿੰਦਾ ਮੈਂ ਬੀਜੇਪੀ ਦਾ, ਕੋਈ ਕਹਿੰਦਾ ਮੈਂ ਕਾਂਗਰਸ ਦਾ, ਕੋਈ ਕਹਿੰਦਾ ਮੈਂ ਆਪ ਦਾ। ਨਹੀਂ, ਜਦੋਂ ਕੋਈ ਸਿੱਖੀ ਸਿਧਾਂਤ ਤੇ ਗੱਲ ਜਾਂ ਸਿੱਖੀ ਸਿਧਾਂਤ ਦਾ ਮੁੱਦਾ ਚੱਲਦਾ ਹੈ, ਉਹ ਮੇਰੇ ਵੀਰੋ ਸਿੱਖ ਸੰਗਤ ਜੀ, ਉਦੋਂ ਆਪਣਾ ਇਕੱਠ ਵਿਖਾਇਆ ਕਰੋ, ਆਪਣੇ ਧਰਮ ਪ੍ਰਤੀ ਪੱਕੇ ਰਿਹਾ ਕਰੋ। ਪਰ ਅਸੀਂ ਆਪਣੇ ਧਰਮ ਨੂੰ ਅਲੱਗਾ ਰੱਖ ਦਿੱਤਾ। ਅਸੀਂ ਅੱਜ ਜੇ ਗੁਰੂ ਦੀ ਗੱਲ ਵੀ ਕਰਨੀ ਆ ਤੇ ਸਾਡੇ ਅੰਦਰ ਉਹ ਵੀ ਪਾਵਰ ਨਹੀਂ। ਜੇ ਸਾਡੇ ਨਾਲ ਕੋਈ ਧੱਕਾ ਹੁੰਦਾ ਤੇ ਸਾਡੇ ਅੰਦਰ ਉਹ ਵੀ ਪਾਵਰ ਨਹੀਂ ਅਸੀਂ ਖੁੱਲ੍ਹ ਕੇ ਗੱਲ ਕਰ ਸਕੀਏ। ਜਿੰਨਾ ਡਰ ਰੱਖੋਗੇ ਸਰਕਾਰ ਦਾ, ਓਨਾ ਸਰਕਾਰ ਦਬਾਵੇਗੀ। ਜਿੰਨਾ ਡਰ ਰੱਖੋਗੇ, ਡਰੋ ਨਾ, ਕਿਉਂਕਿ ਸਾਡੀਆਂ ਵੋਟਾਂ ਨਾਲ ਹੀ ਸਰਕਾਰਾਂ ਬਣੀਆਂ ਨੇ। ਕੋਈ ਇਹ ਵੱਖਰੇ ਨਹੀਂ ਵੀ ਇਹ ਉੱਤੋਂ ਡਿੱਗੇ ਨੇ, ਅਸੀਂ ਬਣਾਉਣੇ ਇਹਨਾਂ ਲੋਕਾਂ ਨੂੰ। ਤੇ ਜੇ ਇਹ ਸਾਡਾ ਕੰਮ ਨਹੀਂ ਕਰ ਸਕਦੇ ਤੇ ਅਸੀਂ ਵਿਰੋਧ ਵੀ ਕਰ ਸਕਦੇ। ਜੇ ਅੱਜ ਹਰਿਆਣਾ ਕਮੇਟੀ ਅਲੱਗ ਹੋਈ ਆ ਤੇ ਸਾਨੂੰ ਹੰਭਲਾ ਮਾਰਨ ਦੀ ਲੋੜ ਆ। ਅੱਜ ਉਹਦੀ ਅਸੀਂ ਚੋਣ ਕਰਾਈਏ, ਸਾਡੇ ਵੱਲੋਂ ਉਹੀ ਆਗੂ ਆ ਜਾਣ, ਸਾਨੂੰ ਕੋਈ ਗੱਲ ਨਹੀਂ, ਪਰ ਚੋਣ ਕਰਕੇ ਤੇ ਆਉਣ। ਅਸੀਂ ਉਹ ਪੰਜਾਬ ਵਾਲੇ ਕਹਿੰਦੇ ਸੀ ਕਿ ਬਾਦਲ ਸਾਹਿਬ ਆਪਣੀ ਜੇਬ ਚੋਂ ਪ੍ਰਧਾਨ ਕੱਢ ਦਿੰਦੇ ਆ, ਤੇ ਹੁਣ ਖੱਟਰ ਸਰਕਾਰ ਆ ਜਾਂ ਹਰਿਆਣਾ ਸਰਕਾਰ, ਉਹ ਵੀ ਆਪਣੀ ਜੇਬ ਚੋਂ ਕੱਢਣ ਡਈ ਆ। ਮੇਰੀ ਗੱਲ ਦਾ ਗੁੱਸਾ ਨਾ ਕਰਿਓ, ਇਹ ਗੱਲ ਆਪਾਂ ਪੰਜਾਬ ਵਾਲਿਆਂ ਨੂੰ ਕਹਿੰਦੇ ਹੁੰਦੇ ਸੀ, ਪਰ ਅੱਜ ਸਾਡੇ ਨਾਲ ਵੀ ਉਹੀ ਵਰਤਾਰਾ ਹੋ ਰਿਹਾ। ਇਹ ਜਿਹੜਾ ਆਪਾਂ ਸਿੱਖ ਸੰਮੇਲਨ ਕੀਤਾ ਨਾ, ਇਹ ਕੋਈ ਖੁਸ਼ੀ ਨੂੰ ਨਹੀਂ ਕੀਤਾ ਗਾ।
ਤੇ ਅਸੀਂ ਬਹੁਤ ਛੇਤੀ ਜਾਗ ਪਏ ਹਾਂ। ਮੈਂ ਕਹਾਂਗਾ ਅਸੀਂ ਬੜੀ ਛੇਤੀ ਜਾਗ ਪਏ ਹਾਂ, ਅਸੀਂ ਐਡਾ ਵੱਡਾ ਇਕੱਠ ਕਰ ਲਿਆ।